ਸਾਡਾ ਇਕੱਠੇ ਹੋਣ ਦਾ ਜੋ ਮਕਸਦ ਹੈ, ਤੁਸੀਂ ਸਾਰੇ ਜਾਣਦੇ ਹੋ। ਗੱਲ ਕਰਾਂ ਫਤਿਹਗੜ੍ਹ ਚੂੜੀਆਂ ਹਲਕੇ ਦੀ, ਤਕਰੀਬਨ 190 ਪੰਚਾਇਤਾਂ ਨੇ। 2022 ਦੇ ਵਿੱਚ ਸਰਕਾਰ ਬਣੀ। ਸਰਕਾਰ ਬਣਨ ਤੋਂ ਬਾਅਦ ਚ ਕਾਫੀ ਪਿੰਡਾਂ ਦੇ ਵਿੱਚ ਮੈਂ ਵੈਣ ਪੈਂਦੇ ਵੇਖੇ ਆ। ਕਾਫੀ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਕਈ ਘਰਾਂ ਦੇ ਚਿਰਾਗ ਬੁਝਦੇ ਦੇਖੇ ਆ। ਬੜਾ ਮਨ ਦੁਖੀ ਹੁੰਦਾ ਹੈ ਜਦੋਂ ਕਿਸੇ ਦੇ ਘਰ ਦਾ ਚਿਰਾਗ ਬੁਝਦਾ, ਕਮਾਉਣ ਵਾਲਾ ਇੱਕ ਹੀ ਪਰਿਵਾਰ ਦਾ ਜੀ ਹੁੰਦਾ ਹੈ।
ਅੱਜ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ, ਉਸੇ ਤਹਿਤ ਹੀ ਫਤਿਹਗੜ੍ਹ ਚੂੜੀਆਂ ਤੋਂ ਵੀ ਹਲਕਾ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਵੱਲੋਂ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਇੱਥੋਂ ਆਗਾਜ਼ ਕੀਤਾ ਗਿਆ ਤੇ ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਲੋਕ ਬੱਦੋਵਾਲ ਕਲਾਂ ਤੋਂ ਬਲਬੀਰ ਸਿੰਘ ਪੰਨੂੰ ਵੱਲੋਂ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਇੱਥੋਂ ਜਿਹੜੀ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇਹ ਜਿਸ ਦੀ ਸ਼ੁਰੂਆਤ ਕੀਤੀ ਗਈ, ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਬਲਬੀਰ ਸਿੰਘ ਪੰਨੂੰ ਅਤੇ ਹੋਰਾਂ। ਸਾਹਿਬ, ਅੱਜ ਜਿਹੜੀ ਆਗਾਜ਼ ਹੋਇਆ ਜੀ ਨਸ਼ਾ ਮੁਕਤੀ ਯਾਤਰਾ ਦਾ ਪੰਜਾਬ 'ਚ, ਤੁਹਾਡੇ ਵੱਲੋਂ ਅੱਜ ਫਤਿਹਗੜ੍ਹ ਚੂੜੀਆਂ 'ਚ ਜਿਹੜੀ ਹੈ ਇਹ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿੰਦੇ?
ਬਹੁਤ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਇੱਕ ਨਸ਼ਾ ਮੁਕਤ ਮੁਹਿੰਮ ਚੱਲੀ ਹੈ, ਉਸੇ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੀ ਪਿੰਡਾਂ ਦੇ ਵਿੱਚੋਂ ਭਾਲ ਕੀਤੀ ਜਾ ਰਹੀ ਹੈ। ਅੱਜ ਪਿੰਡ ਵੀਲਾ ਤੇਜਾ, ਪਿੰਡ ਡੋਗਰ ਔਰ ਪਿੰਡ ਬੱਦੋਵਾਲ, ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਸਤਿਕਾਰਯੋਗ ਸਾਡੇ ਸਰਪੰਚ ਸਾਹਿਬਾਨਾਂ ਦੀ ਅਗਵਾਈ ਹੇਠ ਪਿੰਡਾਂ ਦੀ ਸੰਗਤ ਨੂੰ ਬੁਲਾਇਆ ਗਿਆ। ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਪੀਓ ਸਾਹਿਬ, ਐਸਐਚਓ ਸਾਹਿਬ ਔਰ ਪ੍ਰਸ਼ਾਸਨ ਦੇ ਹੋਰ ਵੀ ਨੁਮਾਇੰਦੇ, ਇੱਕ ਟੀਮ ਦੇ ਤੌਰ ਤੇ ਕੰਮ ਕੀਤਾ ਗਿਆ ਹੈ। ਸਾਰੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ ਤੇ ਜੇ ਕੋਈ ਸਾਡਾ ਪੁੱਤ ਭਰਾ ਕਿਸੇ ਕਾਰਨ ਕਰਕੇ ਜੇ ਕੋਈ ਨਸ਼ੇ ਤੇ ਲੱਗ ਚੁੱਕਾ ਹੈ, ਉਹਦੇ ਬਾਰੇ ਸਾਨੂੰ ਜਾਣੂ ਕਰਵਾਇਆ ਜਾਏ, ਤਾਂ ਜੋ ਉਸ ਪੁੱਤ ਨੂੰ, ਉਸ ਭਰਾ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਾ ਸਕੀਏ, ਉਸ ਪਰਿਵਾਰ ਦਾ ਭਲਾ ਹੋ ਸਕੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਪੂਰੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਨਸ਼ਾ ਖਤਮ ਕਰਨ ਦੇ ਵਿੱਚ ਸਰਕਾਰ ਏਡੀ ਚੋਟੀ ਦਾ ਜ਼ੋਰ ਲਾ ਰਹੀ ਹੈ। ਪਰਮਾਤਮਾ ਨੇ ਕਿਰਪਾ ਕੀਤੀ ਹੈ, ਇੱਕ ਸੱਚਾ ਸੁੱਚਾ ਪੰਜਾਬ ਨੂੰ ਸੀਐਮ ਮਿਲਿਆ ਹੈ, ਪਹਿਲਾ ਸੀਐਮ ਮਿਲਿਆ ਜਿਹਨੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇਤਨਾ ਵੱਡਾ ਫੈਸਲਾ ਲਿਆ। ਮੇਰੀ ਸਾਰੇ ਫਤਿਹਗੜ੍ਹ ਵਾਸੀਆਂ ਨੂੰ ਬੇਨਤੀ ਹੈ, ਇਸ ਮੁਹਿੰਮ ਦੇ ਵਿੱਚ ਸਾਥ ਦਿਓ, ਤਾਂ ਜੋ ਅਸੀਂ ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਪੁੱਤ ਔਰ ਕਿਸੇ ਪਰਿਵਾਰ ਦਾ ਚਿਰਾਗ ਬਚਾ ਸਕੀਏ। ਬੜਾ ਮਨ ਨੂੰ ਦੁੱਖ ਲੱਗਦਾ ਹੈ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਟੀਕਿਆਂ ਦੇ ਨਾਲ ਹੋਈਆਂ ਡੈੱਥਾਂ, ਟੀਕੇ ਲਾਉਣ ਦੇ ਨਾਲ ਹੋਈਆਂ ਡੈੱਥਾਂ, ਉਹਨਾਂ ਦੇ ਭੋਗਾਂ ਤੇ ਜਾ ਕੇ, ਉਹਨਾਂ ਦੇ ਸੰਸਕਾਰਾਂ ਤੇ ਜਾ ਕੇ ਬੜਾ ਅੱਥਰੂ, ਖੂਨ ਦੇ ਅੱਥਰੂ ਆਉਂਦੇ ਨੇ, ਕਿਉਂਕਿ ਸਾਡੇ ਆਪਣੇ ਪਰਿਵਾਰ ਦੇ ਜੀ ਨੇ। ਮੈਂ ਆਪਣੇ ਵੱਲੋਂ ਸਾਰੇ ਹੀ ਫਤਿਹਗੜ੍ਹ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਜਿੰਨੇ ਵੀ ਸਰਪੰਚ ਸਾਹਿਬ ਨੇ ਉਹਨਾਂ ਨੂੰ ਅਪੀਲ ਕਰਦਾ ਕਿ ਜੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਇੱਦਾਂ ਨਸ਼ਾ ਵੇਚਣ ਵਾਲਾ ਹੈਗਾ, ਉਹਦੇ ਬਾਰੇ ਜਾਣੂ ਕਰਵਾਓ। ਜੇ ਕੋਈ ਨਸ਼ਾ ਕਰਨ ਵਾਲਾ ਹੈਗਾ, ਕਿਸੇ ਪਰਿਵਾਰ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਪੂਰਾ ਖਰਚਾ ਸਰਕਾਰ ਚੁੱਕੂਗੀ, ਖਾਣ ਪੀਣ ਦਾ, ਰਹਿਣ ਸਹਿਣ ਦਾ ਸਰਕਾਰ ਕਰੂਗੀ। ਉਸ ਭਰਾ ਦਾ, ਉਸ ਬੱਚੇ ਦਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਊਗਾ ਔਰ ਭਰਾ ਨੂੰ ਵਧੀਆ ਇਨਸਾਨ ਬਣਾ ਕੇ ਉਹਦੇ ਪਰਿਵਾਰ ਨੂੰ ਦਿੱਤਾ ਜਾਊਗਾ। ਇਹ ਮੇਰੀ ਬੇਨਤੀ ਹੈ, ਇਸ ਮੁਹਿੰਮ ਦੇ ਵਿੱਚ ਸਾਡਾ ਰਲ ਮਿਲ ਕੇ ਸਾਥ ਦਿਓ।
ਪੰਜਾਬ ਸਰਕਾਰ ਵੱਲੋਂ ਪਿੰਡ 'ਚ ਵੀ ਇਹ ਨਸ਼ਾ ਛੁਡਾਊ ਕੇਂਦਰ ਜਿਹੜੇ ਆ ਸ਼ੁਰੂ ਕਰਨ ਜਾ ਰਹੀ ਹੈ, ਜੋ ਕਿ ਆਧੁਨਿਕ ਤਕਨੀਕ ਨਾਲ ਜਿਹੜੇ ਲੈਸ ਹੋਣਗੇ। ਫਤਿਹਗੜ੍ਹ ਚੂੜੀਆਂ ਦੇ ਕਿੰਨੇ ਕੁ ਬਣ ਜਾ ਰਹੇ ਆ?
ਸਭ ਤੋਂ ਪਹਿਲਾਂ ਜੀ ਜਿੰਨੇ ਵੀ ਸਰਕਾਰੀ ਹਸਪੀਟਲ ਨੇ, ਉਹਨਾਂ ਹਸਪੀਟਲਾਂ ਦੇ ਵਿੱਚ ਐਕਸਟਰਾ ਬੈੱਡ ਲਵਾਏ ਜਾ ਰਹੇ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਆਵੇ, ਕਿਸੇ ਪਿੰਡ ਦੇ ਕਿਸੇ ਵੀ ਬੱਚੇ ਨੂੰ ਨਸ਼ਾ ਛੱਡਣ ਦੇ ਕਾਰਨ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ, ਕਿਸੇ ਬੱਚੇ ਦਾ ਕੋਈ ਸਰੀਰਕ ਨੁਕਸਾਨ ਨਾ ਹੋਵੇ। ਤੇ ਕਾਫੀ ਪਿੰਡਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ, ਹਸਪੀਟਲਾਂ ਦੇ ਵਿੱਚ ਸਰਕਾਰ ਥੋੜ੍ਹੇ ਸਮੇਂ ਤੱਕ ਜੋ ਬੈੱਡ ਪ੍ਰੋਵਾਈਡ ਕਰ ਰਹੀ ਹੈ ਔਰ ਨਸ਼ਾ ਛੁਡਾਊ ਜਿਹੜੇ ਸਾਡੇ ਟੀਮ ਦੇ ਮੈਂਬਰ ਨੇ, ਤਾਂ ਜੋ ਕਿਸੇ ਵੀ ਬੱਚੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਵੱਧ ਤੋਂ ਵੱਧ ਪਿੰਡਾਂ ਦੇ ਵਿੱਚ, ਵੱਧ ਤੋਂ ਵੱਧ ਸ਼ਹਿਰਾਂ ਦੇ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਸਰਕਾਰ ਕੋਲ ਕੀਤਾ ਜਾਊਗਾ, ਸਰਕਾਰ ਕਰੂਗੀ।
ਤੁਹਾਡੇ ਪਿੰਡ ਤੋਂ ਅੱਜ ਸ਼ੁਰੂਆਤ ਹੋਈ ਹੈ ਨਸ਼ਾ ਯਾਤਰਾ ਦੀ।
ਹਾਂਜੀ। ਇਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ। ਉਹਨਾਂ ਨੇ ਨਸ਼ਾ ਛਡਾਉਣ ਵਾਲਿਆਂ ਦੀ ਹੈਲਪ ਵਾਸਤੇ ਵੀ ਕੰਮ ਕਰ ਰਹੀ ਹੈ ਤੇ ਜੋ ਨਸ਼ਾ ਵੇਚ ਰਹੇ ਆ ਉਹਨਾਂ ਦਾ ਵੀ ਮਤਲਬ ਕਰ ਰਹੀ ਹੈ, ਉਹਨਾਂ ਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਦੇ ਰਹੀ ਹੈ। ਸਾਡੇ ਪਿੰਡ ਨੇ ਵੀ ਮਤਾ ਪਾਇਆ ਹੋਇਆ ਹੈ ਕਿ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਜ਼ਮਾਨਤ ਨਹੀਂ ਦਿੱਤੀ ਜਾਊਗੀ ਤੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਪੂਰੀ ਪੂਰੀ ਹੈਲਪ ਕੀਤੀ ਜਾਊਗੀ।